ਕੀਦਾ ਇਹ ਨੇ ਟੇਟੋ ਹਲੀ ਮਹਲਕਈ ਵਾਲਾ ਪਿਆਰ ਕੀ ਗਲਬਤ ਕੀ ਹੋਈ ਗੱਲਬਾਤ ਆਈ ਹੈ ਇਹ ਹੋਟਲ ਚ ਆ ਕੇ ਐਂਟਰੀ ਕੀਤੀ ਆ ਅਸੀਂ ਉੱਪਰ ਰੂਮ ਚ ਗਏ ਆਪਣੇ ਚ ਮੁੰਡੇ ਆਏ ਆ ਉਹਨਾਂ ਤਾੜ ਤਾਰ ਕੋ ਪਹਿਲੇ ਗੋਲੀਆਂ ਚਲਾਈਆਂ ਗੋਲੀਆਂ ਤਾਰ ਕੇ ਸ਼ੀਸ਼ਾ ਟੋਟਾ ਆਇਆ ਮੁੜ ਕੇ ਉਹ ਤੋੜ ਪਨ ਕੀਤੀ ਟਾ ਟੋੜੇ ਮਾਰੇ ਮੁੜ ਕੇ ਮੁੰਡਾ ਕਾਊਂਟਰ ਤੇ ਬੰਦਾ ਯਾਰ ਇਹ ਦਾਤਰਾ ਨੂੰ ਵਾਟ ਟੋਕ ਕਰਕੇ ਗਏ ਆ ਜੋ ਕਿ ਇਹ ਸਿਵਲ ਹਸਪਤਾਲ ਦੇ ਗੁਰਨਾਨਕ ਹਸਪੀਟਲ ਦਾਖਲ ਕਰਾ ਗਏ ਆ ਬਹੁਤ ਅਮਰਜੈਂਸੀ ਚ ਹੈਗਾ ਭਾਜੀ ਤੁਹਾਡਾ ਨਾਮ ਕੀ ਹੈ ਹੜਾ ਨਾਮ ਲਾਪਰੀ ਤੇ ਹੈ ਰੋਲਸਟਾਰ ਰੋਡ ਤੇ ਭਾਜੀ ਤੁਸੀਂ ਕਿੰਨੇ ਦਿਨ ਪਹਿਲਾਂ ਲਿਆ ਸੀ ਅਸੀਂ 2-3 ਦਿਨ ਹੋ ਗਏ ਪਹਿਲਾਂ ਲਿਆ ਕੋਈ ਪੁਰਾਣੀ ਰੈਂਚ ਸੀ ਕੌਣ ਸੀ ਉਹ ਭਾਜੀ ਪਤਾ ਨਹੀਂ ਕੌਣ ਐਦਾਂ ਹੀ ਮੁੰਡੇ ਬੁੜਾ ਗੁੰਡਾਗਰਦੀ ਕਰਦੇ ਪਿਸਟਲ ਲੈ ਕੇ ਆਉਂਦੇ ਗਲੋਕ ਪਿਸਟਲ ਲੈ ਕੇ ਆਉਂਦੇ ਭਾਜੀ ਤੁਹਾਨੂੰ ਕਿਹਦੇ ਪਦਕੇ ਨੂੰ ਕੋਈ ਪਿਸਟਲ ਗੋਲੀ ਭਾਜੀ ਹਾਂਜੀ ਭਾਜੀ ਕਿਹਦੀ ਗੋਲੀ ਚੱਲੀ ਭਾਜੀ ਇੱਕ ਗੋਲੀ ਚੱਲੀ ਸੀ ਜਦੋਂ ਟੱਚ ਹੋ ਰਿਹਾ ਹਾਂਜੀ ਸ਼ੀਸ਼ੇ ਤੇ ਵੱਜੀ ਹੈ ਕਾਰਨ ਕਿਹੀ ਤੇ ਕਰੇ ਕਾਰਨ ਭਾਜੀ ਪਤਾ ਨਹੀਂ ਭਾਜੀ ਐਵੇਂ ਗੁੰਡਾਗਰਦੀ ਕਰਦੇ ਧੱਕਾ ਕਰਦੇ ਆ ਮੋਕੇ ਦੇ ਫੌਨ ਕੌਣ ਸੀ ਮੋਕੇ ਦਾ ਮੁੰਡਾ ਕਾਊਂਟਰ ਤੇ ਬੈਠਾ ਸੀ ਆਈ ਉੱਪਰ ਰੂਮ 'ਚ ਗਏ ਹਾਂ ਠੀਕ ਹੈ ਕੱਲ ਮਿਤੀ 31 ਅਕਤੂਬਰ ਦੇਰ ਰਾਤ ਤਕਰੀਬਨ 2:30 ਵਜੇ ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀ ਕਿ ਜਿਹੜਾ ਬੀ ਡਿਵੀਜ਼ਨ ਵਿੱਚ ਇੱਕ ਹੋਟਲ ਸਟੇ ਹੈਗਾ ਯਾ ਰਾਇਲ ਸਟੇ ਉਸ ਵਿੱਚ ਕੁਝ ਅਣਪਛਾਤੇ ਲੋਕਾਂ ਨੇ ਅੰਦਰ ਵੜ ਕੇ ਤੇ ਹੋਟਲ ਦੇ ਵਿੱਚ ਭੰਨਤੋੜ ਕੀਤੀ ਸੀਗੀ ਤੇ ਨਾਲ ਉੱਥੇ ਦੇ ਜਿਹੜੇ ਰਿਸੈਪਸ਼ਨਿਸਟ ਸੀਗੇ ਅਮਰਿਤਪਾਲ ਉਹਨਾਂ ਨੂੰ ਵੀ ਉਹਨਾਂ ਨੇ ਜ਼ਖਮੀ ਕੀਤਾ ਸੀਗਾ ਇਸ ਵਿੱਚ ਇੱਕ ਇਤਲਾਹ ਹੋਰ ਦਿੱਤੀ ਗਈ ਸੀ ਕਿ ਹੋਟਲ ਦੇ ਉੱਪਰ ਗੋਰੀਵਾਰੀ ਵੀ ਕੀਤੀ ਗਈ ਹੈ ਪਰ ਮੌਕੇ ਤੇ ਪਹੁੰਚ ਕੇ ਇਸ ਟੀਨੂ ਵੈਰੀਫਾਈ ਕੀਤਾ ਗਿਆ ਤੇ ਜਿਹੜੇ ਇਹਨਾਂ ਦੇ ਮੈਨੇਜਰ ਸੀਗੇ ਲੱਪਰੀ ਸਿੰਘ ਇਹਨਾਂ ਨੂੰ ਲੋਕ ਵੀ ਦੱਸਿਆ ਗਿਆ ਕਿ ਹੋਟਲ ਦੇ ਉੱਪਰ ਗੋਲੀ ਚੱਲਣ ਦੀ ਕੋਈ ਵੀ ਜੀਡੀਸੀ ਦੀ ਇਫੈਕਟ ਸਾਹਮਣੇ ਨਹੀਂ ਆਈ ਤੇ ਜਿਹੜੇ ਬੰਦਿਆਂ ਨੇ ਅੰਦਰ ਆ ਕੇ ਅੰਮ੍ਰਿਤਪਾਲ ਨਾਲ ਕੁੱਟਮਾਰ ਕੀਤੀ ਹੈਗੀ ਆ ਉਹਨਾਂ ਦੀ ਪਛਾਣ ਹੋ ਚੁੱਕੀ ਹੈ ਤੇ ਪਰਚਾ ਦਰਜ ਜਿਹੜਾ ਹੈਗਾ ਬੀ ਡਿਵੀਜ਼ਨ ਥਾਣੇ ਵਿੱਚ ਕਰ ਦਿੱਤਾ ਗਿਆ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇਗਾ ਧੰਨਵਾਦ ਤਾਂ ਕਿਹੜਾ ਏਰੀਆ ਹੈ ਏ ਢੋਲੀ ਮੱਲਾ ਕਈ ਹਾਲ ਪਿਆਰ ਤਾਂ ਕੀ ਗਲਤ ਕੀ ਹੋਈ ਗੱਲਬਾਤ ਆਈ ਹੈ ਇਹ ਹੋਟਲ 'ਚ ਆ ਕੇ ਐਂਟਰੀ ਕੀਤੀ ਆ ਅਸੀਂ ਉੱਪਰ ਰੂਮ 'ਚ ਗਏ ਆਪਣੇ 'ਚ ਮੁੰਡੇ ਆਏ ਆ ਉਹਨਾਂ ਤਾੜ ਤੜ ਤੋਂ ਪਹਿਲੇ ਗੋਲੀਆਂ ਚਲਾਈਆਂ ਗੋਲੀਆਂ ਤੇ ਆ ਕੇ ਸ਼ੀਸ਼ਾ ਟੋਟਾ ਆਇਆ ਮੁੜ ਕੇ ਉਹ ਤੋੜ ਭੰਨ ਕੇ ਟਿੱਟਾ ਟੋੜੇ ਮਾਰੇ ਮੁੜ ਕੇ ਮੁੰਡਾ ਕਾਊਂਟਰ ਤੇ ਬੰਦਾ ਹੋਰ ਇਹ ਦਾਤਰਾਣਾ ਨੂੰ ਵਾਟ ਟੋਕ ਕਰਕੇ ਗਏ ਆ ਜੋ ਕਿ ਆ ਸਿਵਲ ਹਸਪੀਟਲ ਦੇ ਗੁਰੂ ਨਾਨਕੋ ਹਸਪੀਟਲ ਦਾਖਲ ਕਰਾ ਗਏ ਆ ਬਹੁਤ ਅਮਰਜੈਂਸੀ ਜਗਾ ਭਾਜੀ ਤੁਹਾਡਾ ਨਾਮ ਕੀ ਹੈ ਹੜਾ ਨਾਮ ਲੱਪਰੀ ਤੇ ਆ ਕਿਹੜਾ ਫੁੱਟ ਲੈ ਰੋਲ ਸਟਾਰ ਰੋਡ ਲੈ ਭਾਜੀ ਜੀ ਕਿੰਨੇ ਦਿਨ ਪਹਿਲਾਂ ਲਿਆ ਸੀ ਅਸੀਂ 2-3 ਦਿਨ ਹੋ ਗਏ ਪਹਿਲਾਂ ਲਿਆ ਕੋਈ ਪੁਰਾਣੀ ਰੈਂਚ ਸੀ ਕੋਣ ਸੀ ਉਹ ਭਾਜੀ ਪਤਾ ਨਹੀਂ ਕੋਣ ਐਦਾਂ ਹੀ ਮੁੰਡੇ ਆ ਬੋੜਾ ਗੁੰਡਾਗਰਦੀ ਕਰਦੇ ਪਿਸਟਲ ਲੈ ਕੇ ਆਉਂਦੇ ਗਲੋਕ ਪਿਸਟਲ ਲੈ ਕੇ ਆਉਂਦੇ ਭਾਜੀ ਤੁਹਾਨੂੰ ਕਿਹੋ ਜਿਹੇ ਕੋ ਪਿਸਟਲ ਗੋਲੀ ਭਾਜੀ ਹਾਂਜੀ ਭਾਜੀ ਕਿਹਨੇ ਗੋਲੀ ਚੱਲੀ ਭਾਜੀ ਇੱਕ ਗੋਲੀ ਚੱਲੀ ਸੀ ਜਦੋਂ ਟੱਚ ਹੋ ਰਿਹਾ ਹਾਂਜੀ ਹਾਂਜੀ ਸ਼ੀਸ਼ੇ ਤੇ ਵੱਜੀ ਹੈ ਕਾਰਨ ਕਿਹੀ ਟੁੱਟ ਗਿਆ ਕਾਰਨ ਭਾਜੀ ਪਤਾ ਨਹੀਂ ਭਾਜੀ ਐਵੇਂ ਗੁੰਡਾਗਰਦੀ ਕਰਦੇ ਧੱਕਾ ਕਰਦੇ ਆ ਮੋਕੇ ਦੇ ਮੁੰਡਾ ਕਾਊਂਟਰ ਤੇ ਬੈਠਾ ਹੀ ਆਈ ਉੱਪਰ ਰੂਮ ਚ ਗਏ ਹਾਂ ਕੱਲ ਮਿਤੀ 10 ਅਕਤੂਬਰ ਦੇਰ ਰਾਤ ਤਕਰੀਬਨ 2:30 ਵਜੇ ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀਗੀ ਕਿ ਜਿਹੜਾ ਬੀ ਡਿਵੀਜ਼ਨ ਵਿੱਚ ਇੱਕ ਹੋਟਲ ਸਟੇ ਹੈਗਾ ਯਾ ਰਾਇਲ ਸਟੇ ਉਸ ਵਿੱਚ ਕੁਝ ਅਣਪਛਾਤੇ ਲੋਕਾਂ ਨੇ ਅੰਦਰ ਵੜ ਕੇ ਤੇ ਹੋਟਲ ਦੇ ਵਿੱਚ ਭੰਨਤੋੜ ਕੀਤੀ ਸੀਗੀ ਤੇ ਨਾਲ ਉੱਥੇ ਦੇ ਜਿਹੜੇ ਰਿਸੈਪਸ਼ਨਿਸਟ ਸੀਗੇ ਅਮਰਿਤਪਾਲ ਉਹਨਾਂ ਦਾ ਵੀ ਉਹਨੂੰ ਵੀ ਜ਼ਖਮੀ ਕੀਤਾ ਸੀਗਾ ਇਸ ਵਿੱਚ ਇੱਕ ਤਲਾਹ ਹੋਰ ਦਿੱਤੀ ਗਈ ਸੀ ਕਿ ਕਿ ਹੋਟਲ ਦੇ ਉੱਪਰ ਗੋਲੀਬਾਰੀ ਵੀ ਕੀਤੀ ਗਈ ਹੈ ਪਰ ਮੌਕੇ ਤੇ ਪਹੁੰਚ ਕੇ ਇਸ ਟੀ ਨੂੰ ਵੈਰੀਫਾਈ ਕੀਤਾ ਗਿਆ ਤੇ ਜਿਹੜੇ ਇਹਨਾਂ ਦੇ ਮੈਨੇਜਰ ਸੀਗੇ ਲਖਪ੍ਰੀ ਸਿੰਘ ਇਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਹੋਟਲ ਦੇ ਉੱਪਰ ਗੋਲੀ ਚੱਲਣ ਦੀ ਕੋਈ ਵੀ ਕੀ ਡੀਸੀ ਕੀ ਇਫੈਕਟ ਸਾਹਮਣੇ ਨਹੀਂ ਆਏ ਤੇ ਜਿਹੜੇ ਬੰਦਿਆਂ ਨੇ ਅੰਦਰ ਆ ਕੇ ਅੰਮ੍ਰਿਤਪਾਲ ਨਾਲ ਕੁੱਟਮਾਰ ਕੀਤੀ ਹੈਗੀ ਆ ਉਹਨਾਂ ਦੀ ਪਛਾਣ ਹੋ ਚੁੱਕੀ ਹੈ ਤੇ ਪਰਚਾ ਦਰਜ ਜਿਹੜਾ ਹੈਗਾ ਬੀ ਡਿਵੀਜ਼ਨ ਥਾਣੇ ਵਿੱਚ ਕਰ ਦਿੱਤਾ ਗਿਆ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇਗਾ ਧੰਨਵਾਦ